ਜਥੇਦਾਰ ਸਹਿਬਾਨਾ ਦੀ ਨਿਯੁਕਤੀ ਤੋਂ ਬਾਅਦ ਅਕਾਲੀ ਦਲ ਅਤੇ ਐਸਸੀ ਪੀਸੀ ਦਾ ਵਿਵਾਦ ਥੰਮਣ ਦਾ ਨਾਮ ਨਹੀਂ ਲੈ ਰਿਹਾ ਨਾਬਾ ਦੇ ਇਤਿਹਾਸਕ ਗੁਰਦੁਆਰਾ ਬਾਬਾ ਅਜੀਪਾਲ ਸਿੰਘ ਕੋੜਿਆਂ ਵਾਲਾ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੋੜਾ ਨੇ ਅਕਾਲੀ ਦਲ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਇਲਾਕੀਆਂ ਸਿੱਖ ਸੰਗਤਾਂ ਵੀ ਮੌਜੂਦ ਰਹੀਆਂ ਸਤਵਿੰਦਰ ਸਿੰਘ ਟੋੜਾ ਨੇ ਪਿਛਲੇ ਵਕਫ ਵਕਫ ਦੇ ਨਾਲ ਦੇ ਵਿੱਚ ਹੋਈਆਂ ਜਥੇਦਾਰਾਂ ਦੀਆਂ ਨਿਯੁਕਤੀਆਂ ਤੇ ਕੁਝ ਸਵਾਲ ਵੀ ਚੁੱਕੇ ਆ ਅਤੇ ਕਿਹਾ ਕਿ ਇਹ ਮਤਾ ਪਾਇਆ ਗਿਆ ਕਿ ਗਿਆਨੀ ਰਗਵੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਅਤੇ ਗਿਆਨੀ ਸੁਲਤਾਨ ਸਿੰਘ ਨੂੰ ਜੋ ਕੌਮ ਦੀਆਂ ਭਾਵਨਾਵਾਂ ਦੇ ਖਿਲਾਫ ਮर्यादा ਦੀ ਉਲੰਘਣਾ ਕੀਤੀ ਗਈ ਹੈ ਉਹ ਬੇਨਿਮੀ ਟੰਗ ਦੇ ਨਾਲ ਹਟਾਇਆ ਗਿਆ ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਅਸੀਂ ਸਾਰੇ ਮੈਂਬਰਾਂ ਨੇ ਮਤਿਆਂ ਤੇ ਸਾਈਨ ਕਰਕੇ 28 ਮਾਰਚ ਨੂੰ ਬਜਟ اجلاس ਲਈ ਜਨਰਲ ਹਾਊਸ ਬੁਲਾਇਆ ਅਸੀਂ اجلاس ਦੇ ਏਜੰਡੇ ਵਿੱਚ ਇਹ ਮਤਾ ਲਿਆਂਦਾ ਜਾਵੇਗਾ ਅਤੇ ਇਹ ਮਤਾ ਚੀਫ ਸਕੱਤਰ ਨੂੰ ਫਿਰ ਭੇਜਿਆ ਜਾਏਗਾ ਜਦੋਂ 15 ਮੈਂਬਰਾਂ ਵੱਲੋਂ ਸਾਈਨ ਕਰ ਦਿੱਤੇ ਅਤੇ ਉਸਤਾ ਕੋਰਮ ਪੂਰਾ ਹੋਏਗਾ ਅਸੀਂ ਸਵਾਲ ਕਰਾਂਗੇ ਕਿ ਜੋ ਗਲਤ ਹੋਇਆ ਉਸ ਨੂੰ ਰੱਦ ਕੀਤਾ ਜਾਵੇ ਅਤੇ ਅਸੀਂ ਆਖਾਂਗੇ ਕਿ ਸੰਗਤ ਦੀ ਭਾਵਨਾ ਨੂੰ ਧਿਆਨ ਵਿੱਚ ਰੱਖਿਆ ਜਾਵੇ ਨੂੰ ਸਾਡੇ ਇਲਾਕੇ ਦੀ ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੇ ਬੁਲਾਇਆ ਸੀ ਮੈਨੂੰ ਪ੍ਰਧਾਨ ਸਾਹਿਬਾਨ ਨੇ ਉਹ ਕਹਿੰਦੇ ਵੀ ਸੰਗਤਕ ਸਪਸ਼ਟ ਕਰੋ ਤੁਸੀਂ ਕਿਧਰੋਂ ਕਿਉਂਕਿ ਗੁਰੂ ਸਿਧਾਂਤ ਤੇ ਹਮਲਾ ਹੋਇਆ ਸਿੱਖ ਸਤਾਵਾ ਤੇ ਹਮਲਾ ਹੋ ਰਿਹਾ ਸਿੰਘ ਸਾਹਿਬਾਨ ਦੀ ਕਦਰ ਕੁਸ਼ੀ ਜਾ ਰਹੀ ਹੈ ਵੀ ਜਿਹੜੀ ਤੇ ਕੋ ਬੋਟ ਹੈ ਸ਼ੁਰੂਨੀ ਕਮੇਟੀ ਸਾਡੀ ਸ਼ਕਤੀ ਆ ਅਸੀਂ ਤੁਹਾਨੂੰ ਵੋਟਾਂ ਪਾ ਕੇ ਮੈਯੋਰ ਬਣ ਕੇ ਚੁਣਿਆ ਤੇ ਸਾਡੇ ਆ ਕੇ ਸੰਗਤ ਸਪਸ਼ਟ ਕਰੋ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਵੀ ਗੁਰੂ ਦੇ ਸਨਮੁਖ ਰਹਿਵਾਂਗੇ ਜੋ ਗਲਤ ਹੈ ਤਗੜੇ ਕੋ ਦਾ ਵਿਰੋਧ ਕਰਾਂਗੇ ਤੁਹਾਡੇ ਅਸ਼ੀਰਵਾਦ ਨਾਲ ਗੁਰੂ ਦੀ ਵਾਕੀ ਸਦਕਾ ਪੰਦੀ ਚੜ੍ਹਦੀ ਕਲਾ ਕਰਾਂਗੇ ਜੋ ਗਲਤ ਹੈ ਗਲਤ ਹੈ ਸਿਧਾਂਤਾਂ ਤੇ ਹਮਲਾ ਕਦੇ ਵੀ ਪ੍ਰਵਾਨ ਨਹੀਂ ਕਰਾਂਗੇ ਮਤਾ ਆਇਆ ਜੀ ਜਿਹੜਾ ਸਾਡਾ ਜਨਰਲ ਅੰਤਰਿੰਕ ਕਮੇਟੀ ਕੋਈ ਫੈਸਲਾ ਕਰ ਦਿੰਦੀ ਹੈ ਕਿਉਂਕਿ ਨਾ ਤਾਂ ਪ੍ਰਧਾਨ ਸਾਹਿਬ ਨੇ ਹੱਸੀਵਾ ਦਿੱਤਾ ਹੋਇਆ ਤੇ ਜਿਹੜਾ ਬਹੁਤ ਸਭ ਤੋਂ ਮਹੱਤਵਪੂਰਨ ਇਹ ਸੀਗਾ ਕਿ ਸਾਡਾ ਜਿਹੜਾ ਮੇਨ ਏਜੰਡਾ ਹੋਣਾ ਚਾਹੀਦਾ ਸੀ ਏਜੰਡੇ 'ਚ ਨਹੀਂ ਆਇਆ ਇੱਕ ਫੋਟੋਕਾਪ ਚਿੱਟ ਆਉਂਦੀ ਆ ਬਾਅਦ ਦੇ ਵਿੱਚ ਉਹ ਚੀਫ ਸੈਕਟਰੀ ਸਾਹਿਬ ਦੱਸ ਰਹੇ ਨੇ ਕਿ ਮੈਂ ਤਾਂ ਪਤਾ ਹੀ ਨਹੀਂ ਲੱਗਿਆ ਕਿ ਇਹਨੇ ਪਾਸ ਕਰਾ ਲਈ ਤੇ ਐਡਾ ਬੜਾ ਮਹੱਤਵਪੂਰਨ ਫੈਸਲਾ ਉਹ ਵਿ ਸਿੰਘ ਸਾਹਿਬਾਨ ਦਾ ਤੇ ਅਸੀਂ ਚਿੱਟ ਰਾਹੀਂ ਉਹਨੂੰ ਫੈਸਲਾ ਕਰ ਦਈਏ ਇਹ ਜਿਹੜੀ ਅੰਤਰਨ ਕਮੇਟੀ ਨੇ ਫੈਸਲਾ ਕਰਿਆ ਇਹਨੂੰ ਜਰਨਲ ਲਾਗ ਚੈਲੰਜ ਕਰ ਸਕਦੇ ਤੇ ਮੈਂ ਸੰਗਤ ਨੂੰ ਪੁਸ਼ਵਾਦਵਾਇਆ ਕਿ ਮੈਂ ਚੀਫ ਸੈਕਟਰੀ ਨੂੰ ਲਿਖ ਕੇ ਆਪਣੇ ਕੋਲੋਂ ਮਤਾ ਅਸਾਈਨ ਕਰਕੇ ਭੇਜ ਰਿਹਾ ਜਦੋਂ 15 ਮ ਤਾਂ ਜਿਹੜਾ ਜਨਰਲ ਹੁਣ 28 ਮਾਰਚ ਨੂੰ ਸਾਡਾ ਬਜਟ ਲਾਸਾਰਿਆ ਉਹਦੇ ਵਿੱਚ ਅਸੀਂ ਏਜੰਡਾ ਪੁੱਟ ਕਰਾਂਗੇ ਵੀ ਇਹ ਗਲਤ ਹੋਇਆ ਤੇ ਨੂੰ ਰੱਦ ਕਰਾਂਗੇ ਇਹ ਕਾਹਦੇ ਨਾਲ ਮੰਨੂਗਾ ਇਹ ਤਾਂ ਹੁਣ ਸੰਗਤ ਨੇ ਕਰਨ ਜੀ ਆ ਆ ਸੰਗਤ ਦੀਓਂ ਕਿਰਪਾ ਹੋਈ ਹੈ ਨਾ ਜਿਹੜੇ ਮੈਂਬਰ ਸਾਹਿਬਾਂ ਨੂੰ ਇਧਰੋਂ ਰਿਜਾਇਨ ਕਰਕੇ ਆ ਰਹੇ ਨੇ ਵੱਡੇ ਵੱਡੇ ਲੀਡਰ ਮਹਿਸੂਸ ਕਰਦੇ ਵੀ ਅਸੀਂ ਪੰਥ ਨਾਲ ਨਹੀਂ ਮਤਥਾ ਲਾ ਸਕਦੇ ਅਸੀਂ ਅਕਾਲ ਤਖਤ ਨੂੰ ਮੱਥਾ ਟੇਕਨੇ ਆ ਅਸੀਂ ਮੱਥਾ ਨਹੀਂ ਲਾ ਸਕਦੇ ਹੈਗੇ ਇਹ ਗੁਰੂ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਹੋਈ ਹੈ ਸਭ ਠੀਕ ਹੋਊਗਾ ਦਾਤੂ ਨਹੀਂ ਕਰਨ ਦੀ ਕਿਉਂ ਲੋੜ ਪੈ ਗਈ ਖਾਲੀ ਪਾਸੇ ਚੱਲਦੇ ਆਂ ਸਾਡੇ ਕੋਲ ਕਿਸ ਤਰ੍ਹਾਂ ਦੇ ਇਹੀ ਤਾਂ ਸਤੰਤ ਨੰਕੜਾ ਹੋ ਰਹੀ ਹੈ ਜੀ ਕਿਉਂਕਿ ਅਸੀਂ ਕਿਤੇ ਨਾ ਕਿਤੇ ਸਾਨੂੰ ਕੁ ਭਰਾਟ ਵੀ ਸੀ ਗਲਤ ਕਰ ਰਹੇ ਆ ਗਲਤ ਤੇ ਗਲਤੀ ਕਰਦੇ ਆ ਜਦੋਂ ਵੀ ਸਿੰਘ ਸਾਹਿਬਾਨ ਦੀ ਦਸਾਰਬੰਦੀ ਹੁੰਦੀ ਹੈ ਇੱਕ ਮਰਿਆਦਾ ਹੁੰਦੀ ਹੈ ਸੰਸਥਾਵਾਂ ਹੁੰਦੀ ਹੈ ਤਾਂ ਬਾਰਸਾ ਦਾ ਹੈਡ ਗ੍ਰੰਥੀ ਆ ਪਹਿਲੀ ਦਸਾਰ ਦਿੰਦਾ ਫਿਰ ਹੋਕਰ ਸੰਸਥਾਵਾਂ ਆਉਂਦੇ ਨੇ ਉਹ ਮਾਨਤਾ ਦਿੰਦੇ ਨੇ ਵੀ ਤੁਹਾਡਾ ਫੈਸਲਾ ਸਹੀ ਆ ਅਸਲ ਅੰਤਰਨ ਕਮੇਟੀ ਕੋਲ ਅਸੀਂ ਕਾਨੂੰਨੀ ਤੌਰ ਤੇ ਨਿਯੁਕਤ ਕਰਦੀ ਆ ਪਰ ਸੰਗਤ ਦੀ رائے ਲੈ ਕੇ ਕਰਦੀ ਜਦੋਂ ਦਸਤਾਰਬੰਦੀ ਹੁੰਦੀ ਹੈ ਉਹਦੀ ਪ੍ਰੋੜਤਾ ਹੁੰਦੀ ਹੈ ਸੰਸਥਾਵਾਂਾਂ ਜਾ ਕੇ ਜਦੋਂ ਦਸਤਾਰ ਦਿਤਿਆ ਨੇ ਵੀ ਤੁਸੀਂ ਠੀਕ ਰਿਹਾ ਜਦੋਂ ਸੰਸਥਾਵਾਂ ਨੇ ਬਾਈਕਟ ਕਰਤਾ ਦਰਬਾਰ ਸਾਹਿਬ ਹੈੱਡ ਕੰਟਰੀ ਗਿਆ ਪਰਾਨ ਸ਼੍ਰੋਮਣੀ ਹਾਜ਼ਰ ਨਹੀਂ ਪਰਾਨ ਸ਼੍ਰੋਮਣੀ ਕੱਲ੍ਹ ਦਾ ਹਾਜ਼ਰ ਨਹੀਂ ਇਟ ਮੀਨਸ ਗਲਤ ਹੋਇਆ ਤੇ ਸੰਗਤ ਨੂੰ ਪਰਵਾਹ ਨਹੀਂ ਹੁਣ ਹੁਣ ਜਿਹੜਾ ਕੁਝ ਫੈਸਲਾ ਤਾਂ ਲਿਆ ਕੀ ਲੱਗਦਾ ਕਿੰਨੇ ਕੇ ਜਿਹੜੀ ਸੰਗਤ ਥੋੜੀ ਜਿਹੀ ਧਮਾਟਿਆ ਇਹ ਤਾਂ ਦੇਖੋ ਜੀ ਜਿਹੜਾ ਗੁਰੂ ਦੇ ਸਨਮਕਰ ਹੋਊਗਾ ਉਹ ਇਦਾਂ ਨੂੰ ਕਰਪੂਗਾ ਜੀ ਨੇ ਨਹੀਂ ਉਹਦੀ ਮਰਜ਼ੀ ਹੈ ਇਹ ਤਾਂ ਜਿਹਨੇ ਗੁਰੂ ਦੀ ਇਸ ਚੀਜ਼ ਲੈਣੀ ਆ ਗੁਰੂ ਦੇ ਸਨਮਕਰ ਹੋਊਗਾ ਤੇ ਜਿਹੜਾ ਸਿੱਖ ਆ ਕਦੇ ਉਹ ਗੁਰੂ ਤੋਂ ਬੇਮੁਖ ਨਹੀਂ ਹੋ ਸਕਦਾ ਕਿੰਨਾ ਗੁਰੂ ਦਾ ਮੱਥਾ ਲਾਉਂਦਾ ਸਿਕੰਦਰ ਸਿੰਘ ਮੁਕਤਾ ਨੇ ਕਿਹਾ ਕਿ 2025 ਵਿੱਚ ਨਵਾਂ ਕਾਂਗਦੀ ਗੱਲ ਖੜਾ ਹੋਊਗਾ ਕਿ ਉਹ ਤਾਂ ਦਾ ਬੀ ਜੀ ਪੀ ਨਾਲ ਸਾਝੀ ਰਿਤੇ ਹੋਏ ਕੋਈ ਨਹੀਂ ਕਰੇ ਇਹ ਹੁਣ ਸਾਨੂੰ ਨਹੀਂ ਪਤਾ ਕੀ ਹੋਣਗੇ ਜਿਹੜਾ ਸ਼ਰੂਮ ਨਿਕਲਦਾ ਬੰਨਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸੀਲ ਤੋਂ ਬਣੂਗਾ ਤੇ ਉਹ ਪੰਥ ਪ੍ਰਸਤ ਕਾਂਗਦਲ ਹੋਊਗਾ ਉਹ ਕਿਉਂਕਿ ਉਹ ਪਹਿਲੀ ਵਾਰੀ ਸੰਗਤ ਨੇ ਭਰਤੀ ਕਰਕੇ ਆ ਬੰਦੇ ਚੁਣਨੇ ਆ ਜਿਹਨੂੰ ਸੰਗਤ ਜਾਊਗੀ ਲੋਕਾਂ ਦਾ ਲੀਡਰ ਪੰਥ ਉੱਥੋਂ ਨਿਕਲੇ ਜਿਵੇਂ ਭਾਰਤ ਕੰਪਨੀ ਦਾ ਵੀ ਨਾ ਮਾਰਿਆ ਵੀ ਪ੍ਰਧਾਨਪਤੀ ਇਹਦਾ ਸੰਗਤ ਦਾ ਫੈਸਲਾ ਹਾਲ ਤਾਂ ਤੁਸੀਂ ਪਹਿਲਾਂ ਤੁਹਾਡੇ ਕੈਸਰ ਨਹੀਂ ਖਵਾਰਾਂ ਲੈਂਦੀ ਆ ਹਾਲ ਤਾਂ ਭਾਰਤੀ ਨਹੀਂ ਸ਼ੁਰੂ ਹੋਈ ਭਾਰਤੀ ਹੋਊ ਪਿੰਡ-ਪਿੰਡ ਜਾ ਕੇ ਮੈਂਬਰ ਵੀ ਕੱਟੀ ਜਾਊ ਡੈਲੀਗੇਟ ਬਣਨਗੇ ਫਿਰ ਡੈਲੀਗੇਟ ਫੈਸਲਾ ਕਰਨਗੇ ਕਿ ਕੌਣ ਕਰਦਾ ਕੀ ਲੱਗਦਾ ਸੁਖਵੀਰ ਬਾਦਲ ਦਾ ਪੱਤਰ ਕੋਈ ਬਿਆਨੀ ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਨਹੀਂ ਦਿੰਦੇ ਗਣ ਇਸ ਮੌਕੇ ਤੇ ਜਥੇਦਾਰ ਰਣਧੀਰ ਸਿੰਘ ਢੀਂਡਸਾ ਨੇ ਕਿਹਾ ਕਿ ਇਹ ਜੋ ਸਭ ਕੁਝ ਹੋ ਰਿਹਾ ਇਹ ਸਿਰਫ ਤੇ ਸਿਰਫ ਸੁਖਵੀਰ ਬਾਦਲ ਦੇ ਕਹੀ ਅਨੁਸਾਰ ਹੋ ਰਿਹਾ ਪਰ ਇਸਤਾ ਖਮਿਆਜ਼ਾ ਅਕਾਲੀ ਦਲ ਨੂੰ ਜ਼ਰੂਰ ਭੁਗਤਣਾ ਪਏਗਾ ਕਿਉਂਕਿ ਸਿੱਖ ਸੰਗਤ ਤੋਂ ਉੱਪਰ ਕੋਈ ਵੀ ਨਹੀਂ ਹੈ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਪੁੱਜੀ ਹੈ ਇਹ ਕਦੇ ਵੀ ਸਿੱਖ ਸੰਗਤ ਬਰਦਾਸ਼ਤ ਨਹੀਂ ਕਰੇਗੀ ਤੋਂ ਪਹਿਲਾਂ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅਸੀਂ ਅੱਜ ਬੋਲੇ ਆ ਉਹ ਤੁਸੀਂ ਸਾਰਿਆਂ ਨੇ ਸੁਣਿਆ ਔਰ ਜੋ ਆਪਾਂ ਬੋਲੇ ਆ ਇਹ ਸਾਰੀਆਂ ਇਕ ਧਨਾਵਾਂ ਇੱਕ ਇੱਕ ਕਰਕੇ ਸ੍ਰੀ ਅਕਾਲ ਪੁਰਖ ਸਾਹਿਬ ਦੇ ਸ਼੍ਰੋਮਣੀ ਗੁਰਦਵਾਰਾ ਪ੍ਰੰਤ ਕਮੇਟੀ ਦੀ ਜਿਹੜੀ ਅੰਤਰੰਕ ਕਮੇਟੀ ਹੈ ਉਹਦੇ ਵੱਲੋਂ ਜਿਹੜੇ ਆਪ ਖੁਦਰੇ ਫੈਸਲੇ ਲੈ ਗਏ ਨੇ ਪੰਥ ਵਿਰੋਧੀ ਫੈਸਲੇ ਲੈ ਗਏ ਨੇ ਸਿੰਘ ਸਾਹਿਬ ਨਾਲ ਦੇ ਖਿਲਾਫ ਜੋ ਇਹ ਮਾੜੀਆਂ ਘਟਨਾਵਾਂ ਉਹਨਾਂ ਦੀ ਬਦੌਲਤ ਵਾਪਰੀਆਂ ਨੇ ਇਹ ਤਾਂ ਜ਼ਿੰਮੇਵਾਰਤਾ ਸਾਰਿਆਂ ਦਾ ਸਰਦਾਰ ਸੁਖਵੀਰ ਸਿੰਘ ਬਾਦਲਾ ਜੇ ਆਪਾਂ ਕਹੀ ਵੀ ਅਸੀਂ ਨਾਉ ਨਹੀਂ ਲੈਣਾ ਮੈਂ ਬਿਲਕੁਲ ਨਾਉ ਲੈਣਾ ਇਹਦਾ ਜ਼ਿੰਮੇਵਾਰ ਸਰਦਾਰ ਸੁਖਵੀਰ ਸਿੰਘ ਬਾਦਲਾ ਕਿਉਂਕਿ ਉਹਦਾ ਹੁਕਮ ਇਹਨਾਂ ਸਾਰਿਆਂ ਤੇ ਚੱਲਦਾ ਹੈ ਇਹ ਆਪਣੇ ਆਕਾ ਦਾ ਹੁਕਮ ਮੰਨ ਕੇ ਫਿਰ ਇਹਨਾਂ ਨੇ ਕਿਸੇ ਅਕਾਲ ਪੱਖ ਦੀ ਪ੍ਰਵਾਨਗੀ ਕੀਤੀ ਕਿਸੇ ਸਿੰਘ ਸਾਹਿਬ ਦੀ ਪ੍ਰਵਾਨਗੀ ਕੀਤੀ ਆਪ ਹੁਦਰੇ ਫੈਸਲੇ ਨਾ ਲਏ ਜਿੱਥੇ ਉਹਨਾਂ ਸਾਰੇ ਫੈਸਲਿਆਂ ਦੀ ਅੱਜ ਦੀ ਵੀ ਇਸ ਮੀਟਿੰਗ ਦੇ ਵਿੱਚ ਘੋਰ ਤੇ ਕੱਲ੍ਹ ਦੇ ਸ਼ੌਟਡਾਊਨ ਤੇ ਨਿੰਦਿਆ ਕਰਦੇ ਆ ਕਿ ਇਹ ਮਤੇ ਰੱਤ ਹੋਣੇ ਚਾਹੀਦੇ ਨੇ ਸਿੰਘ ਸਭਾ ਦੀ ਬਹਾਲੀ ਹੋਣੀ ਚਾਹੀਦੀ ਹੈ ਔਰ ਜਿਸ ਚੋਰ ਮੋਰੀ ਰਾਹੀਂ ਜਿਸ ਤਰੀਕੇ ਦੇ ਨਾਲ ਅੱਜ ਉਹਨਾਂ ਨੇ ਅਕਾਲ ਤਖਤ ਦੇ ਸਿਧਾਂਤਾਂ ਦਾ ਖਿਲਵਾੜ ਕੀਤਾ ਹੈ ਇਹ ਕੋਈ ਤਰੀਕਾ ਨਹੀਂ ਕਿ ਇਸ ਤਰੀਕੇ ਦੇ ਨਾਲ ਸਿੰਘ ਸਭਾ ਨੂੰ ਤਾਜ ਪੋਛੀ ਉਹਨਾਂ ਦੀ ਦਸਤਾਰ ਬੰਦੀ ਕੀਤੀ ਜਾਵੇ ਇਹ ਤਾਂ ਆਪ ਇੱਕ ਮਰਗ ਦੇ ਭੋਗ ਤੇ ਵੀ ਕਿਸੇ ਦੇ ਸਿਰ ਤੇ ਦਸਤਾਰ ਇੱਕ ਬੰਦਾ ਰੱਖ ਦਿੰਦਾ ਇਹ ਸਿੰਘ ਸਭਾ ਦੀ ਦਸਤਾਰ ਬੰਦੀ ਨਹੀਂ ਹੋਈ ਜਦਕਿ ਸਹੀ ਤਰੀਕੇ ਨਾਲ ਕਰਨੀ ਸੀ ਕੋਈ ਗੱਲ ਨਹੀਂ ਸਹੀ ਤਰੀਕੇ ਨਾਲ ਦਸਤਾਰਬੰਦੀ ਕਰਨੀ ਚਾਹੀਦੀ ਸੀ ਐਡੀ ਕਿਹੜੀ ਭਾਜੜ ਪੈ ਗਈ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਕਿ ਤੜਕੇ 3 ਵਜੇ ਪੌਣੇ 3 ਵਜੇ ਦਸਤਾਰਬੰਦੀ ਉੱਥੇ ਪੰਜ ਬੰਦੇ ਇਕੱਠੇ ਇਹ ਤਾਂ ਹੁਣ ਤੁਸੀਂ ਵੀ ਜਾਣਦੇ ਮੈਂ ਵੀ ਜਾਣਦਾ ਵੀ ਅਮਰਤਵਾਲੇ ਕੀਤੇ ਆ ਕਿ ਜੇ ਮਤਲਬ ਡਰਦੇ ਮਾਰਿਆਂ ਨੇ ਉੱਥੇ ਸਿੰਘ ਸਾਹਿਬ ਦੇ ਸਿੱਤੇ ਪੱਗ ਧਰ ਕੇ ਉਸ ਮਰਜ਼ਾਦਾ ਨੂੰ ਪੂਰਾ ਕਰਨ ਦਾ ਯਤਨ ਕੀਤਾ ਜਦਕਿ ਇਹ ਵੀ ਇੱਕ ਹੋਰ ਉਲੰਘਣਾ ਹੈ ਇਹ ਵੀ ਮਰਜ਼ਾਦਾ ਦੀ ਪਾਲਣਾ ਨਹੀਂ ਕੀਤੀ ਉਹਨਾਂ ਨੇ ਸੋ ਇਸ ਕਰਕੇ ਅੱਜ ਦੀ ਮੀਟਿੰਗ ਦੇ ਰਾਹੀਂ ਆਹ ਜਿਹੜੀ ਮੀਟਿੰਗ ਹੋਈ ਆ ਇਹ ਪੂਰੇ ਪੰਜਾਬ ਦੇ ਵਿੱਚ ਪੂਰੇ ਸਿੱਖ ਜਗ ਦੇ ਵਿੱਚ ਇੱਕ ਸੁਨੇਹਾ ਜਾਊਗਾ ਇਹ ਪਹਿਲਾ ਕਿਲ ਉਸਨੇ ਜੜਾਂ ਚ ਕੱਢਿਆ ਜਿੱਥੋਂ ਸੰਗਤ ਦੀ ਹੁਣ ਸ਼ੁਰੂਆਤ ਆਉਣ ਵਾਲੀ 18 ਤਰੀਕ ਤੋਂ ਜੜੀ ਧਰਤੀ ਹੁਣ ਜਾ ਰਹੀ ਹੈ ਜਾਂ ਇੱਕ ਇੱਕ ਕਰਕੇ ਸਾਰੇ ਲੋਕ ਆਪਣੇ ਆਪਣੇ ਹਲਕਿਆਂ ਦੇ ਮੈਂਬਰਾਂ ਨੂੰ ਅਕਾਲ ਪੱਖ ਸਾਹਿਬ ਨੂੰ ਸਮਰਪਿਤ ਹੋਣ ਦੀ ਮਜਬੂਰ ਕਰਨਗੇ ਉਹਨਾਂ ਦੇ ਘਰਾਂ ਨੂੰ ਦੇ ਧਰਨੇ ਦਿੱਤੇ ਜਾਣਗੇ ਰੋਸ ਮਜਾਰੇ ਕੀਤੇ ਜਾਣਗੇ ਜਿਹੜੇ ਲੋਕ ਬੰਦਿਆਂ ਨੂੰ ਸਲਵ ਖੋਣਗੇ ਤੇ ਗੁਰੂ ਨੂੰ ਪਿੱਟ ਦੇਣਗੇ ਉਹਨਾਂ ਮੈਂਬਰਾਂ ਨੂੰ ਸਾਰਿਆਂ ਨੂੰ ਜਾ ਕੇ ਅਕਾਲ ਪੱਖ ਸਾਹਿਬ ਦੇ ਨਾਮ ਖੜਨਾ ਚਾਹੀਦਾ ਪੰਥਕ ਸਿਧਾਂਤਾਂ ਦੇ ਨਾਲ ਖੜਨਾ ਚਾਹੀਦਾ ਆਉਣ ਵਾਲਾ ਸਮਾ ਪੰਥ ਵਾਸਤੇ ਸ਼੍ਰੋਮਣੀ ਕਾਲੀਦਾਲ ਵਾਸਤੇ ਬੜਾ ਸੁਭਾਵਣਾ ਹੋਊ ਕਿਉਂਕਿ ਇਹ 2 ਦਸੰਬਰ ਦੀ ਜਿਹੜਾ ਫੈਸਲਾ ਆਪਾਂ ਡਿਸਟ੍ਰਿਕਟ ਸਭਾ ਨੇ ਦਿੱਤਾ ਕਿ ਉੱਥੋਂ ਇਹ ਗੱਲ ਕਹਿ ਦਿੱਤੀ ਗਈ ਸੀ ਕਿ ਇਹ ਸਾਰੀ ਦੀ ਸਾਰੀ ਪਾਲਿਸੀ ਸਾਰੀ ਜਿਹੜੀ ਸਾਡੀ ਲੀਡਰਸ਼ਿਪ ਹੈ ਉਹ ਦਿਸਾਹੀਣ ਹੋ ਚੁੱਕੀ ਹੈ ਇਹ ਆਪਣਾ ਆਧਾਰ ਗਵਾ ਚੁੱਕੀ ਹੈ ਆਪਾਂ ਤਾਂ ਨਹੀਂ ਕਹਿੰਦੇ ਇਹ ਗੱਲ ਇਹ ਤਾਂ ਪੰਜ ਸਿੰਘ ਸਾਬਾਨ ਨੇ ਕਿ ਆਪਣਾ ਆਧਾਰ ਗਵਾ ਚੁੱਕੀ ਹੈ ਪਰ ਆਉਣ ਵਾਲਾ ਸਮਾ ਆਵੇਗਾ ਜਿਹਨਾਂ ਨੂੰ ਲੋਕ ਪ੍ਰਵਾਨ ਕਰਨਗੇ ਉਹ ਸ਼੍ਰੋਮਣੀ ਕਾਲੀ ਦਲ ਉਹ ਸ਼੍ਰੋਮਣੀ ਕਾਲੀ ਦਲ ਦਾ ਪ੍ਰਧਾਨ ਗੁਰੂ ਦੀ ਕਿਰਪਾ ਨਾਲ ਉੱਭਰ ਕੇ ਸਾਹਮਣੇ ਆਊਗਾ ਔਰ ਲੋਕ ਅਕਾਲ ਤਖਤ ਸਾਹਿਬ ਦੇ ਨਾਲ ਤੇ ਨਵੀਂ ਲੀਡਰਸ਼ਿਪ ਦੇ ਨਾਲ ਖੜੇ ਹੋਣਗੇ